Dhan Guru Teg Bahadur ji.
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 ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru Teg Bahadur ji.
ਧੰਨ ਗੁਰੂ ਤੇਗ ਬਹਾਦਰ ਜੀ।
Dhan Guru ਤੇਗ ਬਹਾਦਰ ਜੀ।
ਧੰਨ ਗੁਰੂ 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 ਤੇਗ ਬਹਾਦਰ ਜੀ।
Dhan Guru Tegh Bahadur ji.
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 Dhan Guru Tegh Bahadur
ਧੰਨ ਗੁਰੂ ਤੇਗ ਬਹਾਦਰ ਜੀ।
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 ਧੰਨ ਗੁਰੂ ਤੇਗ ਤੇਗ ਬਹਾਦਰ ਜੀ।
ਧੰਨ ਗੁਰੂ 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 ਤੇਗ ਬਹਾਦਰ ਜੀ।
ਤੇਗ ਬਹਾਦਰ ਸਿਮਰੀਐ ਘਰਿ ਨਉ ਨਿਧ ਆਵੇ ਧਾਇ, ਸਭ ਥਾਈ ਹੋਏ ਸਾਰੇ ਬੋਲੋ, ਤੇਗ ਬਹਾਦਰ ਸਿਮਰੀਐ ਘਰਿ ਨਉ ਨਿਧ ਆਵੇ ਸਭ ਥਾਈ ਹੋਏ ਤੇਗ ਬਹਾਦਰ ਸਿਮਰੀਐ ਘਰਿ ਨਉ ਨਿਧ ਆਵੇ ਧਾਏ, ਸਭ ਥਾਈ ਹੋਏ
ਸਹਾਇ। ਧਾਇ, ਸਹਾਇ। ਸਹਾਇ।